ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ludhiana ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਦਾਣਾ ਮੰਡੀ ਤੋਂ। ਜੀ ਹਾਂ, ਨੌਵੀਂ ਜਿਹੜੀ Gmmsa expo ਦੇ ਵਿੱਚ ਫੁੱਟਫਾਲ ਲਗਾਤਾਰ ਬਹੁਤ ਜ਼ਬਰਦਸਤ ਉਮੜ ਰਿਹਾ ਔਰ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਮਾਹੌਲ ਹੈ। ਲੋਕ ਇਸ ਟਾਈਮ ਆਪਣੇ ਪਸੰਦ ਦੀ ਮਸ਼ੀਨਾਂ ਦੇ ਬਾਰੇ ਇਨਫੋਰਮੇਸ਼ਨ ਲੈ ਕੇ ਉਹਨਾਂ ਦੇ ਬਾਰੇ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਅਲੱਗ-ਅਲੱਗ ਸਟਾਲਸ ਤੇ ਜਾ ਕੇ ਹਰ ਬੰਦਾ ਆਪਣੇ ਸੈਗਮੈਂਟ ਦੀ ਮਸ਼ੀਨ ਦੇਖਦਾ ਨਜ਼ਰ ਆ ਰਿਹਾ। ਸੋ ਗੱਲਬਾਤ ਕਰਦੇ ਹਾਂ, ਇਸ ਟਾਈਮ ਪਹੁੰਚੇ ਹਾਂ pk International ਦੇ ਸਟਾਲ ਤੇ। ਸਰ ਨਮਸਕਾਰ।
नमस्कार जी, कैसे हो?
ਸਰ ਬਹੁਤ ਵਧੀਆ ਜੀ। ਜਤਿੰਦਰ ਜੀ, ਕਿੱਦਾਂ ਦਾ ਰਿਸਪੌਂਸ ਆ ਰਿਹਾ ਤੀਸਰੇ ਦਿਨ 'ਚ ਪਹੁੰਚ ਚੁੱਕੇ ਹੈ?
ਰਿਸਪੌਂਸ, ਹਾਂ, ਰਿਸਪੌਂਸ ਬਹੁਤ ਅੱਛਾ ਮਿਲ ਰਿਹਾ ਜੀ, ਕੱਲ ਔਰ ਅੱਜ।
ਜੀ ਜੀ
ਕੱਲ ਵੀ ਕਾਫੀ ਅੱਛੇ ਜੈਨੂਅਨ ਕਸਟਮਰ ਆਏ ਸੀ ਔਰ ਅੱਜ ਵੀ ਅੱਛੇ ਕਸਟਮਰ ਆਏ ਹੈ।
ਜੀ। ਸਰ, ਕੀ ਲੋਕੀ ਆ ਕੇ ਡਿਮਾਂਡ ਕਿੱਦਾਂ ਦੀਆਂ ਕਰ ਰਹੇ ਇਸ ਟਾਈਮ?
ਲੋਕੀ ਹੁਣ ਜੋ ਅੱਜ ਕੱਲ੍ਹ ਲੇਟੈਸਟ ਟੈਕਨੋਲੋਜੀ ਦੀ ਮਸ਼ੀਨ ਹੈ ਨਾ, ਲੋਕੀ ਉਹ ਮੰਗ ਰਹੇ ਨੇ ਵੀ ਜੋ ਪਹਿਲੇ ਵਾਲਾ ਪਲੇਨ ਵਾਲਾ ਕੰਮ ਖਤਮ ਹੋ ਗਿਆ।
ਜੀ
ਹੁਣ ਕਸਟਮਰ ਕਹਿੰਦੇ ਜੋ ਨਵੀਂ ਚੀਜ਼ ਆਈ ਹੈ ਨਾ, ਉਹ ਦਿਖਾਓ।
ਜੀ
ਤੇ ਉਹਦੇ ਅਕੋਰਡਿੰਗ ਅਸੀਂ ਅੱਜ ਦੇ ਮਾਹੌਲ ਦੇ ਹਿਸਾਬ ਨਾਲ ਉਹ ਮਸ਼ੀਨਾਂ ਲੈ ਕੇ ਆਏ ਹਾਂ ਵੀ ਜਿਹੜੀ ਅੱਜ ਦੀ ਡਿਮਾਂਡ 'ਚ ਡਿਮਾਂਡ ਹੈਗੀ ਹੈ।
ਜੀ ਜੀ। ਸੋ ਲੇਟੈਸਟ ਜਿਹੜਾ ਟ੍ਰੈਂਡ ਕਿੱਧਰ ਨੂੰ ਜਾਂਦਾ ਨਜ਼ਰ ਆ ਰਿਹਾ?
ਨਹੀਂ ਸਰ, ਫੈਂਸੀ ਫੈਂਸੀ ਵੱਲ ਜਾ ਰਿਹਾ ਜੀ।
ਜੀ
ਜਿੱਦਾਂ ਹੁਣ ਕਾਲਰ ਦੀ ਮਸ਼ੀਨ ਹੋ ਗਈ 16 ਗੇਜ, 18 ਗੇਜ ਔਰ ਸਿੰਕਰ ਜੈਕਾਰਡ ਹੋ ਗਈ 24 ਗੇਜ, 28 ਗੇਜ, ਸਟੈਪਰ ਹੋ ਗਈ।
ਜੀ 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 ਜੀ
ਮਤਲਬ ਇੱਦਾਂ ਲੇਟੈਸਟ ਮਸ਼ੀਨਾਂ ਜਿਹਦੀ ਡਿਮਾਂਡ ਆ, ਜਿਹਦਾ ਗਾਰਮੈਂਟ ਅੱਛਾ ਬਣਦਾ, ਉਹਦੀ ਮਸ਼ੀਨ ਦੀ ਡਿਮਾਂਡ ਹੈਗੀ ਅੱਜ ਕੱਲ੍ਹ।
ਜੀ। ਸੋ ਇੱਕ ਟਾਈਮ ਸੀਗਾ ਜਦੋਂ ਪਿੱਛੇ ਲੋਕ ਕਹਿ ਰਹੇ ਸੀ ਕਿ ਮਾਸ ਪ੍ਰੋਡਕਸ਼ਨ, ਹੁਣ ਲੋਕ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਫੈਂਸੀ ਵਾਲੇ ਪਾਸੇ ਤੁਰ ਪਏ। ਸੋ ਇਹਦੇ ਵਿੱਚ ਕੋਈ ਫਰਕ ਹੈ ਦੋਨਾਂ 'ਚ?
ਯੈਸ, ਬਹੁਤ ਫਰਕ ਹੈ ਜੀ।
ਜੀ
ਜਿਹੜੀ ਤਾਂ ਪਲੇਨ ਮਸ਼ੀਨਾਂ ਦੀ ਉਹ ਤਾਂ 500 400 ਕਿਲੋ ਪਰ ਡੇ ਮਾਲ ਬਣਦਾ ਸੀ।
ਜੀ।
ਹੁਣ ਜਿਹੜੀ ਫੈਂਸੀ ਮਸ਼ੀਨਾਂ ਆ ਗਈਆਂ ਤੇ 100 150 ਕਿਲੋ ਮਾਲ ਹੀ ਬਣਦਾ ਹੈ।
ਓਕੇ
ਲੇਕਿਨ ਇਹ ਵੀ ਇਹਦੇ ਚ ਰਿਟਰਨੇਬਲ ਜ਼ਿਆਦਾ ਹੈ, ਪ੍ਰੋਫਿਟੇਬਲ ਜ਼ਿਆਦਾ ਹੈ, ਕਿਉਂਕਿ ਹਜ਼ਾਰੋਂ ਨਿਕਲਦੀ ਹੈ।
ਓਕੇ, ਮਤਲਬ ਉਹਨਾਂ ਦੀ ROI ਨਿਕਲ ਰਹੀ ਹੈ।
ਬਿਲਕੁਲ ਸਹੀ ਗੱਲ,
ਓਕੇ, ਸੋ ਮਸ਼ੀਨਾਂ ਤੇ ਹਜੇ ਵੀ ਚਾਈਨਾ ਦਾ ਹੀ ਕਬਜ਼ਾ ਜੀ?
ਬਿਲਕੁਲ 100% ਜੀ, 100% ਕਹਿ ਸਕਦੇ ਹਾਂ।
ਜੀ ਜੀ
ਬਾਕੀ ਵੀ ਅਗਰ ਇੰਡੀਆ ਗਵਰਨਮੈਂਟ ਸਪੋਰਟ ਕਰੇਗੀ ਤਾਂ ਮੇ ਵੀ ਹੋ ਸਕਦਾ ਇੰਡੀਆ ਦੇ ਵਿੱਚ ਮਸ਼ੀਨਾਂ ਬਣ ਸਕਦੀਆਂ ਨੇ।
ਜੀ। ਤੇ ਜਿਵੇਂ ਚਾਈਨਾ ਤੋਂ ਇਲਾਵਾ ਕੋਈ ਹੋਰ ਕੰਟਰੀ, ਜਿਵੇਂ ਮੈਨੂੰ ਯਾਦ ਹੈ ਜਦੋਂ ਅਸੀਂ 25 ਤੋਂ 30 ਸਾਲ ਪਹਿਲਾਂ ਤੁਹਾਡੇ ਨਾਲ ਮਿਲਦੇ ਸੀਗੇ ਤੇ ਉਦੋਂ ਤਾਇਵਾਨ ਬਹੁਤ ਛਾਇਆ ਹੁੰਦਾ ਸੀ, ਤੇ ਅੱਜ ਹੁਣ ਸਡਨਲੀ ਚਾਈਨਾ ਦੇਖ ਰਹੇ ਹਾਂ ਛਾਇਆ ਹੋਇਆ।
ਯੈਸ ਯੈਸ, ਉਹਦਾ ਰੀਜਨ ਹੈ ਸਰ, ਤਾਈਵਾਨ ਦੀ ਮਸ਼ੀਨਰੀ ਬਹੁਤ ਮਹਿੰਗੀ ਹੋ ਗਈ ਹੋਈ ਹੈ।
ਓਕੇ
ਪਹਿਲਾਂ ਜਾਪਾਨ ਸੀ, ਜਾਪਾਨ ਤੋਂ ਬਾਅਦ ਤਾਈਵਾਨ ਆਇਆ, ਤਾਈਵਾਨ ਤੋਂ ਜਰਮਨ ਵੀ ਆਇਆ ਸੀ।
ਜੀ, ਜਰਮਨੀ ਵੀ ਆਇਆ ਸੀ ਵਿੱਚ ਨੂੰ। ਜੀ।
ਹੁਣ ਤਾਈਵਾਨ ਵਾਲੀ ਜਿਹੜੀ ਮਸ਼ੀਨਰੀ ਉਹ ਚਾਈਨਾ 'ਚ ਮੂਵ ਹੋ ਗਈ ਹੋਈ ਹੈ।
ਓਕੇ ਓਕੇ
ਸਾਰੀ ਫੈਕਟਰੀ ਚਾਈਨਾ 'ਚ ਲੱਗ ਰਹੀਆਂ ਉਹਦੀਆਂ, ਕਿਉਂਕਿ ਤਾਈਵਾਨ ਦੀ ਸੈਸ ਆਪਣਾ ਲੇਬਰ ਕੋਸਟ ਅਨਦਰ ਐਕਸਪੈਂਸ ਬਹੁਤ ਜ਼ਿਆਦਾ ਹੈਗੇ ਆ, ਉਹ ਸਾਰੇ ਚਾਈਨਾ 'ਚ ਮੂਵ ਹੋ ਗਏ ਆ।
ਹੂੰ ਜੀ,
ਤੇ ਚਾਈਨਾ ਫਿਲਹਾਲ ਸਸਤਾ, ਲੇਕਿਨ ਅੱਜ ਦੇ ਹਿਸਾਬ ਨਾਲ ਇੰਡੀਆ ਜ਼ਿਆਦਾ ਸਸਤਾ ਹੈ।
ਠੀਕ ਹੈ। ਓਕੇ
ਹਾਂ, ਅਗਰ ਇੰਡੀਆ ਗਵਰਨਮੈਂਟ ਸਪੋਰਟ ਕਰੇ ਨਾ, ਇਹ ਮਸ਼ੀਨ ਜਿਹੜੀ ਅਸੀਂ ਚਾਈਨਾ ਤੋਂ ਮੰਗਾਉਂਦੇ ਹਾਂ ਨਾ, ਅਗਰ ਇੰਡੀਆ 'ਚ ਬਣੇ ਤਾਂ ਕਮ ਸੇ ਕਮ 5-7 ਲੱਖ ਰੁਪਏ ਦਾ ਫਰਕ ਪੈ ਸਕਦਾ।
ਜੀ, ਅੱਛਾ, ਬਣ ਸਕਦੀ ਹੈ।
Yes yes yes,
ਸੋ ਤੁਸੀਂ ਲੋਕੀ ਇਹ ਇਨੀਸ਼ੀਏਟਿਵ ਲਾਓਗੇ?
ਅਸੀਂ ਕੋਸ਼ਿਸ਼ ਕਰਾਂਗੇ, ਲੇਕਿਨ ਇਹਦੇ ਵਾਸਤੇ ਕੋਈ ਇੰਨਾ ਈਜ਼ੀ ਵਰਕ ਨਹੀਂ।
ਨਹੀਂ, ਤੁਹਾਡੀ ਜਿਹੜੀ ਐਗਜ਼ੀਬਿਸ਼ਨ ਹੈ ਇਹ ਐਸੋਸੀਏਸ਼ਨ ਲੈਵਲ ਤੇ ਤੁਸੀਂ ਸਾਰੇ ਆਪ ਹੀ ਮਿਲ ਕੇ ਲਗਾਉਂਦੇ ਹੋ, ਸੋ ਤੁਸੀਂ ਆਪ ਹੀ ਮਾਲਕ ਹੋ ਸਾਰੇ।
ਜੀ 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 ਜੀ,
ਸੋ ਜਦੋਂ ਤੁਸੀਂ ਲੋਕੀ ਇੱਕ ਐਸੋਸੀਏਸ਼ਨ, ਇੱਕ ਪਬਲਿਕ ਜਦੋਂ ਉੱਠ ਕੇ ਇਨੀਸ਼ੀਏਟਿਵ ਲੈਂਦੀ ਹੈ ਤੇ ਸਰਕਾਰਾਂ ਨੂੰ ਵੀ ਪੈਂਦਾ।
ਕਰਨਾ ਪੈਂਦਾ। ਹਾਂ, ਨਹੀਂ, ਬਿਲਕੁਲ। ਪਿੱਛੇ ਜੇ ਬੱਗਾ ਸਾਹਿਬ ਆਏ ਸੀ ਸਾਡੇ ਪਰਸੋਂ, ਉਹਨਾਂ ਨਾਲ ਇਹੀ ਟੌਪਿਕ ਤੁਸੀਂ ਗੱਲ ਕੀਤੀ ਸੀ ਉਹਨਾਂ ਨਾਲ। ਉਹ ਕਹਿੰਦੇ ਸਾਡੀ ਪਲੈਨਿੰਗ ਤਾਂ ਹੈਗੀ ਆ ਵੀ ਅਸੀਂ ਸੈਂਟਰ ਗਵਰਨਮੈਂਟ ਨਾਲ ਡਿਸਕਸ ਕਰਕੇ ਤੇ ਟਰਾਈ ਕਰਾਂਗੇ, ਅਸੀਂ ਤੁਹਾਨੂੰ ਲੈਂਡ ਜਾਂ ਫੰਡ ਪ੍ਰੋਵਾਈਡ ਕਰਾਂਗੇ। ਦੇਖੋ ਕੀ ਕਰਦੀ ਗਵਰਨਮੈਂਟ।
ਠੀਕ ਹੈ sir, thank you sir. live ਤਸਵੀਰਾਂ ਇਸ ਵੇਲੇ ਦੀਆਂ ਦੇਖ ਰਹੇ ਹੋ।
Thank you very
ਸੋ ਗੱਲਬਾਤ ਕਰਾਂਗੇ ਯੰਗਸਟਰਸ ਦੇ ਨਾਲ ਵੀ। ਸਰ, ਨਮਸਕਾਰ।
ਨਮਸਕਾਰ ਜੀ।
ਸਰ, ਕਿਦਾਂ ਦਾ ਮਾਹੌਲ ਹੈ?
ਬਹੁਤ ਅੱਛਾ ਰਿਸਪੌਂਸ ਹੈ ਅੱਜ ਔਰ ਕੱਲ ਕਾਫੀ ਕਰਾਊਡ ਆ ਰਿਹਾ ਹੈ ਤੇ ਕਾਫੀ ਅੱਜ ਕੱਲ ਜਿਹੜਾ ਤੁਹਾਨੂੰ ਦੱਸਿਆ ਜਕਾਰਡ ਵਗੈਰਾ ਦਾ ਕਾਫੀ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਹੈਗਾ ਤੇ ਕੋਈ ਨਵੀਂ ਟੈਕਨੋਲੋਜੀ 16 ਗੇਜ ਦੇ ਵਿੱਚ ਆਪਾਂ ਫੁੱਲ ਜਕਾਰਡ ਵੀ ਲੈ ਕੇ ਆਏ ਹਾਂ, ਉਹ ਲੋਕਾਂ ਨੂੰ ਕਾਫੀ ਪਸੰਦ ਆ ਰਹੀ ਹੈ ਉਹ ਚੀਜ਼ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਦਾ ਕਾਫੀ ਅੱਛਾ ਕੰਮ ਰਹਿ ਸਕਦਾ ਹੈ, ਜਿਸ ਕਰਕੇ ਡਿਮਾਂਡਿੰਗ ਸਾਡੇ ਕੋਲ ਜ਼ਿਆਦਾ ਹੈ, ਲੋਕ ਕਾਫੀ ਕੁਐਰੀਜ਼ ਅੱਛੀਆਂ ਆ ਰਹੀਆਂ ਸਾਡੇ ਕੋਲ।
ਲੋਕੀ ਕੀ ਮੰਗ ਰਹੇ ਆ ਕੇ, ਕਿੱਦਾਂ ਦੀ ਮਸ਼ੀਨ? ਠੀਕ ਹੈ ਸਰ, ਗੱਲਬਾਤ ਕਰਦੇ ਹਾਂ ਇੱਥੇ। ਸਰ ਨਮਸਕਾਰ। ਸਰ, ਆਪਕਾ ਨਾਮ?
ਸੁਰਿੰਦਰ ਚਾਵਲਾ।
ਚਾਵਲਾ ਸਾਹਿਬ, ਕਿੱਦਾਂ ਦਾ ਮਾਹੌਲ ਹੈ? ਤੁਸੀਂ ਐਗਜ਼ੀਬਿਸ਼ਨ 'ਚ ਪਾਰਟੀ ਦੇਖਣ ਪਹੁੰਚੇ ਹੋ, ਮਸ਼ੀਨਾਂ ਕੁਝ ਨਵੀਆਂ ਆਈਆਂ ਜੀ?
ਜੈਕਾਰਡ ਨਵੀਂ ਮਸ਼ੀਨ। ਬਹੁਤ ਅੱਛੀ ਮਸ਼ੀਨ ਹੈ।
ਸੋ ਲੱਗਦਾ ਹੈ ਇਹਨਾਂ ਦਾ ਜ਼ਮਾਨਾ ਆ ਗਿਆ?
ਹਾਂ ਹਾਂ, ਬਿਲਕੁਲ ਹੈਗਾ ਟਾਈਮ।
ਓਕੇ, ਸੋ ਕੀ ਕਹਿਣਾ ਚਾਹੋਗੇ? ਤੁਹਾਡਾ ਇੱਕ ਬਹੁਤ ਵੱਡਾ ਤਜਰਬਾ ਹੈ ਇੰਡਸਟਰੀ ਦੇ ਵਿੱਚ।
ਨਹੀਂ ਨਹੀਂ, ਬਹੁਤ ਅੱਛੀਆਂ ਮਸ਼ੀਨਾਂ ਲੱਗੀਆਂ, ਜਾਣਕਾਰੀ ਮਿਲਦੀ ਆ। ਐਗਜ਼ੀਬਿਸ਼ਨ ਤੇ ਆ ਕੇ ਪਤਾ ਲੱਗਦਾ ਵੀ ਕੀ ਆ।
ਬਿਲਕੁਲ ਠੀਕ ਹੈ। ਸੋ ਖੁਸ਼ ਹੋ?
ਬਿਲਕੁਲ।
ਫਾਇਦਾ ਮਿਲਦਾ ਹੈ ਇਹ ਜੀ ਐਗਜ਼ੀਬਿਸ਼ਨ?
ਨਹੀਂ ਨਹੀਂ, ਬਹੁਤ ਬਹੁਤ ਬੈਨੀਫਿਟ ਹੈ ਜੀ।
ਠੀਕ ਹੈ ਜੀ, thank you sir. Live ਤਸਵੀਰਾਂ, ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ। ਲੋਕ ਐਗਜ਼ੀਬਿਸ਼ਨ ਦੇ ਵਿੱਚ ਪਹੁੰਚ ਕੇ ਪੂਰੀ ਜਾਣਕਾਰੀ ਲੈ ਰਹੇ ਹੈ, ਕਿੱਦਾਂ ਦੀ ਮਸ਼ੀਨਾਂ ਆ ਰਹੀਆਂ ਹੈ, ਉਹ ਮਸ਼ੀਨਾਂ ਦਾ ਕੀ ਫਾਇਦਾ ਹੈ, ਕੀ ਸਪੀਡ ਹੈ। ਸੋ ਜਿੱਦਾਂ ਕਿ ਸਰ ਇਸ ਟਾਈਮ pk International ਤੋਂ ਉਹਨਾਂ ਨੇ ਦੱਸਿਆ, ਜਤਿੰਦਰ ਜੀ ਨੇ ਦੱਸਿਆ ਕਿ ਇਸ ਟਾਈਮ ਮਾਸ ਪ੍ਰੋਡਕਸ਼ਨ ਦੇ ਨਾਲ ਨਾਲ ਹੁਣ ਜਿਹੜਾ ਇਸ ਟਾਈਮ ਦਾ ਜਿਹੜਾ ਦੌਰ ਹੈ ਫੈਂਸੀ ਦਾ, ਫੈਸ਼ਨ ਦਾ ਦੌਰ ਹੈ। ਸੋ ਲੋਕ ਉਹ ਮਸ਼ੀਨਾਂ ਪਸੰਦ ਕਰਦੇ ਆ ਜਿਹੜੀਆਂ ਕਿ ਫੈਸ਼ਨ ਬਣਾਉਂਦੀਆਂ। ਮਾਸ ਪ੍ਰੋਡਕਸ਼ਨ ਤੇ ਚਾਹੇ ਇੰਨਾ ਨਾ ਹੋਵੇ, ਪਰ ਫੈਸ਼ਨ ਬਹੁਤ ਜ਼ਰੂਰੀ ਹੋ ਗਿਆ। ਸੋ ਇਹ ਸੀ ਫਿਲਹਾਲ ਇਸ ਵੇਲੇ pk International ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।